'ਚ ਆਉਣਗੇ Mankirat Aulakh, ਆਪ ਜਾਂ ਭਾਜਪਾ, ਕੌਣ ਕਰ ਰਿਹਾ ਅਪਰੋਚ? ਪੰਜਾਬ 'ਚ ਆਏ ਹੜ੍ਹਾਂ ਦੌਰਾਨ ਲੋੜਵੰਦਾਂ ਦੀ ਨਿੱਜੀ ਤੌਰ 'ਤੇ ਮਦਦ ਕਰ ਰਹੇ ਚਰਚਾ 'ਚ ਆਏ punjabi ਗਾਇਕ Mankirat Aulakh ਦੀ ਸੇਵਾ ਭਾਵਨਾ ਦੀ ਜਿੱਥੇ ਵੱਡੇ ਪੱਧਰ 'ਤੇ ਤਾਰੀਫ਼ ਹੋ ਰਹੀ ਆ, ਉੱਥੇ ਹੀ ਉਹਨਾਂ ਦੇ ਸਿਆਸਤ 'ਚ ਆਉਣ ਬਾਰੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੋ ਰਹੇ ਹਨ। ਜਗਬਾਣੀ ਨਾਲ ਇੱਕ ਵਿਸ਼ੇਸ਼ ਗੱਲਬਾਤ ਦੌਰਾਨ Mankirat Aulakh ਨੇ ਇਹਨਾਂ ਅਫਵਾਹਾਂ 'ਤੇ ਪੂਰੀ ਤਰੀਕੇ ਨਾਲ ਰੋਕ ਲਗਾ ਦਿੱਤੀ ਤੇ ਭਵਿੱਖ 'ਚ ਸਿਆਸਤ 'ਚ ਉਤਰਨ ਤੋਂ ਸਾਫ਼ ਇਨਕਾਰ ਕਰ ਦਿੱਤਾ। Mankirat Aulakh ਨੂੰ ਸਭ ਤੋਂ ਅਹਿਮ ਸਵਾਲ ਪੁੱਛਿਆ ਗਿਆ ਕਿ ਉਹ ਸਿਆਸਤ ਜੁਆਇਨ ਕਰਨਗੇ ਜਾਂ ਨਹੀਂ, ਉਹਨਾਂ ਦੇ ਪਿੱਛੇ ਭਾਜਪਾ ਜਾਂ ਆਮ ਆਦਮੀ ਪਾਰਟੀ ਵਰਗੀ ਕਿਸੇ ਪਾਰਟੀ ਦਾ ਕੋਈ ਲੀਡਰ ਹੈ? ਇਸ ਦਾ ਜਵਾਬ ਦਿੰਦਿਆਂ ਔਲਖ ਨੇ ਸਪਸ਼ਟ ਕਿਹਾ, ਨਹੀਂ, ਐਵੇਂ ਨਹੀਂ ਆਪਾਂ ਰੱਬ ਨੂੰ ਜਾਨ ਦੇਣੀ ਆ। ਉਹਨਾਂ ਨੇ ਖੁਲਾਸਾ ਕੀਤਾ ਕਿ ਇਹ ਇੱਕ ਆਰਟਿਸਟ ਹਨ ਤੇ ਉਹ ਸਾਰੀ ਉਮਰ ਆਰਟਿਸਟ ਹੀ ਰਹਿਣਾ ਚਾਹੁੰਦੇ ਹਨ। ਉਹਨਾਂ ਦੀ ਇੱਛਾ ਹੈ ਕਿ ਉਹ ਬੁਢਾਪੇ ਵਿੱਚ ਵੀ ਸੁਪਰ ਡੁਪਰ ਹਿੱਟ ਗਾਣੇ ਕੱਢਣ। Mankirat Aulakh ਨੇ ਦੱਸਿਆ ਕਿ ਉਹਨਾਂ ਦਾ ਸਾਰੀਆਂ ਰਾਜਨੀਤਿਕ ਪਾਰਟੀਆਂ, ਚਾਹੇ ਉਹ ਬੀਜੇਪੀ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਸੁਖਬੀਰ ਬਾਦਲ ਜਾਂ ਕਾਂਗਰਸ ਹੋਵੇ, ਸਾਰਿਆਂ ਨਾਲ ਉਨਾ ਹੀ ਪਿਆਰ ਹੈ ਜਿੰਨਾ ਸਭ ਨਾਲ ਹੈ। ਧੰਨਵਾਦ ਜੀ।